ਬੱਲੇ ਬੱਲੇ ਬਈ ਆਏ ਨੇ ਸੁਹਾਰੇ ਵਿਕਣੇ ਸ਼ਾਵਾ ਸ਼ਾਵਾ ਬਈ ਆਏ ਨੇ ਸੁਹਾਰੇ ਵਿਕਣੇ ਸਾਨੂੰ ਧਣਿਆਂ ਦੇ ਵਟੇ ਲੈ ਦੇ ਬਈ ਆਏ ਨੇ ਸੁਹਾਰੇ ਵਿਕਣੇ ਬੱਲੇ ਬੱਲੇ ਬਈ ਆਏ ਨੇ ਸੁਹਾਰੇ ਵਿਕਣੇ ਬੱਲੇ ਬੱਲੇ ਬੈਮਰੀ ਦੀ ਨੂੰ ਮਰ ਜਾਣਦੇ ਸ਼ਾਵਾ ਸ਼ਾਵਾ ਬੱਲੇ ਬੱਲੇ ਬਈ ਲੱਗਦਾ ਸੁਹਾਰਿਆਂ ਦਾ ਸ਼ਾਵਾ ਸ਼ਾਵਾ ਬਈ ਲੱਗਦਾ ਸੁਹਾਰਿਆਂ ਦਾ ਤੇਰੇ ਚਾਚੇ ਫਿਰ ਨਿਕੋ ਆਰੇ ਬਈ ਲੱਗਦਾ ਸੁਹਾਰਿਆਂ ਦਾ ਬੱਲੇ ਬੱਲੇ ਬਈ ਲੱਗਦਾ ਸੁਹਾਰਿਆਂ ਦਾ ਬੱਲੇ ਬੱਲੇ ਬਈ ਨੌਕਰਾਂ ਨੇ ਖੱਤ ਭੇਜਿਆ ਸ਼ਾਵਾ ਸ਼ਾਵਾ ਬਈ ਨੌਕਰਾਂ ਨੇ ਖੱਤ ਭੇਜਿਆ ਵੇ ਕੇ ਛਿੜ ਦੀ ਸੁਥਣੀ ਨਾ ਪਾਈ ਬਈ ਨੋਕਰਾਂ ਨੇ ਖੱਤ ਭੇਜਿਆ ਬੱਲੇ ਬੱਲੇ ਬਈ ਨੋਕਰਾਂ ਨੇ ਖੱਤ ਭੇਜਿਆ ਬੱਲੇ ਬੱਲੇ ਬਈ ਮੋੜ ਮੱਜਵਾਬ ਕੱਲਿਆ ਸ਼ਾਬਾ ਸ਼ਾਬਾ ਬਈ ਮੋੜ ਮੱਜਵਾਬ ਕੱਲਿਆ ਤੇਰੀ ਮਾਣੇ ਵਰੀ ਵਿੱਚ ਟੋਈ ਬਈ ਮੋੜ ਮੱਜਵਾਬ ਕੱਲਿਆ ਬੱਲੇ ਬੱਲੇ ਬਈ ਮੋੜ ਮੱਜਵਾਬ ਕੱਲਿਆ ਬੱਲੇ ਬੱਲੇ ਬਈ ਮੋੜ ਮਜਵਾਬ ਸੁਣੀ ਕੇ ਸ਼ਾਵਾ ਸ਼ਾਵਾ ਬਈ ਮੋੜ ਮਜਵਾਬ ਸੁਣੀ ਕੇ ਮੁੰਡਾ ਸ਼ਾਮ ਦੀ ਗੱਡੀ ਚੜਿਆ ਆਇਆ ਬਈ ਮੋੜ ਮਜਵਾਬ ਸੁਣੀ ਕੇ ਬੱਲੇ ਬੱਲੇ ਬਈ ਮੋੜ ਮਜਵਾਬ ਸੁਣੀ ਕੇ ਬੱਲੇ ਬੱਲੇ ਬਈ ਨਾਲੇ ਮੁੰਡਾ ਧਣੇ ਵਾਲੇ ਵੇਖੇ ਬਈ ਨਾਲੇ ਮੁੰਡਾ ਵਟੇ ਕੂਰੀਆਂ ਬੱਲੇ ਬੱਲੇ ਬਈ ਨਾਲੇ ਮੁੰਡਾ ਵਟੇ ਕੂਰੀਆਂ ਬੱਲੇ ਬੱਲੇ ਬਈ ਚੱਲ ਸਿੰਗਾ ਵਾਂਡੇ ਚੱਲੀਏ ਸ਼ਾਵਾ ਸ਼ਾਵਾ ਬਈ ਚੱਲ ਸਿੰਗਾ ਵਾਂਡੇ ਚੱਲੀਏ ਤੇਰੇ ਨਨਕੇ ਮੇਰੇ ਨਨਿਓਰੇ ਵੇ ਚੱਲ ਸਿੰਗਾ ਵਾਂਡੇ ਚੱਲੀਏ ਬੱਲੇ ਬੱਲੇ ਬਈ ਚੱਲ ਸਿੰਗਾ ਵਾਂਡੇ ਚੱਲੀਏ ਬੱਲੇ ਬੱਲੇ ਬਈ ਵੇਖੇ ਸਿੰਗਾ ਤੇਰੇ ਨਾਣਕੇ ਸ਼ਾਵਾ ਸ਼ਾਵਾ ਬਈ ਵੇਖੇ ਸਿੰਗਾ ਤੇਰੇ ਨਾਣਕੇ ਚੁੱਲ੍ਹੇ ਅਗਣ ਕੜੇ ਵਿੱਚ ਪਾਣੀ ਬਈ ਵੇਖੇ ਸਿੰਗਾ ਤੇਰੇ ਨਾਣਕੇ ਬੱਲੇ ਬੱਲੇ ਬਈ ਵੇਖੇ ਸਿੰਗਾ ਤੇਰੇ ਨਾਣਕੇ ਬੱਲੇ ਬੱਲੇ ਬਈ ਚੱਲ ਸਿੰਗਾ ਵਾਂਡੇ ਚੱਲੀਏ ਸ਼ਾਵਾ ਸ਼ਾਵਾ ਬਈ ਚੱਲ ਸਿੰਗਾ ਵਾਂਡੇ ਚੱਲੀਏ ਮੇਰੇ ਨਣਕੇ ਤੇਰੀ ਨਣਿਓਰੇ ਬਈ ਚੱਲ ਸਿੰਗਾ ਵੰਡੇ ਚੱਲੀਏ ਬੱਲੇ ਬੱਲੇ ਬਈ ਚੱਲ ਸਿੰਗਾ ਵੰਡੇ ਚੱਲੀਏ ਬੱਲੇ ਬੱਲੇ ਬਈ ਵੇਖੇ ਸਿੰਗਾ ਮੇਰੇ ਨਾਣਕੇ ਸ਼ਾਵਾ ਸ਼ਾਵਾ ਬਈ ਵੇਖੇ ਸਿੰਗਾ ਮੇਰੇ ਨਾਣਕੇ ਵੱਡੇ ਨ ਕੁਕੜ ਤੇ ਉੱਡਣੇ ਸ਼ਰਾਬ ਵਈ ਵੇਖੇ ਸਿੰਗਾ ਮੇਰੇ ਬੱਲੇ ਬੱਲੇ ਬਈ ਵੇਖੇ ਸਿੰਗਾ ਮੇਰੇ ਨਾਣੀ ਕੇ